ਦਾ ਪਾਣੀਆਂ ਦਾ ਮੁੱਦਾ। ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਵੀਹ ਸਾਲ ਦਾ ਪਾਣੀ ਬਚਿਆ। ਧਰਤੀ ਸਾਡੀ ਬੰਜਰ ਹੋਣ ਵੱਲ ਵਧ ਰਹੀ ਹੈ। ਨਹਿਰੀ ਪਾਣੀ ਅਸੀਂ ਲਾਉਣਾ ਹੀ ਛੱਡਤਾ। ਲਾਉਣੇ ਹੋ ਪਿੰਡ ਵਾਲਿਓ? ਹੈਂ, ਆਉਂਦਾ ਨਹੀਂ।
ਗੱਲ
ਫਿਰ ਕਦੇ ਮੁੱਦਾ ਉਠਾਇਆ ਪਿੰਡ ਨੇ ਇਕੱਠੇ ਹੋ ਕੇ ਲੀਡਰ ਘੇਰੇ ਵੀ ਸਾਡਾ ਪਾਣੀ ਦਿਓ ਨਹਿਰੀ ਸਾਨੂੰ?
ਗੱਲ ਹੁੰਦਾ।
ਆਉਂਦੇ ਨਹੀਂ। ਆ ਬੀਬਾ ਤਾਂ ਆਈ ਹੂੰ, ਪੰਦਰਾਂ ਸਾਲ ਐਮਪੀ ਰਹੀ ਹੈ, ਤਿੰਨ ਵਾਰੀ ਜਿਤਾਈ ਹੈ। ਹਰ ਸਾਲ ਆਪਾਂ ਟੋਟਾ ਪਾਉਣ ਲੱਗ ਗਏ ਥੱਲੇ, ਪੰਜ ਤੋਂ ਸੱਤ ਫੁੱਟ ਥੱਲੇ ਜਾਈ ਜਾਂਦਾ। ਤੁਹਾਡੇ ਕਿਆ ਫੁੱਟ ਤੇ ਪਾਣੀ ਥੱਲੇ?
ਸੌ ਡੂਢ ਸੌ ਤੇ
ਸੌ ਡੂਢ ਸੌ ਤੇ ਪਾਣੀ ਚੰਗਾ।
ਡੂਢ ਸੌ ਫੁੱਟ ਤੇ ਚੰਗਾ ਤਾਂ ਛੇ ਪੰਜ ਸੌ ਤੋਂ ਥੱਲੇ ਥੱਲੇ ਚੰਗਾ। ਪੰਜ ਛੇ ਸੌ ਵਾਲਾ।
ਤੁਹਾਡੇ ਨਰਮੇ ਦਾ ਏਰੀਆ, ਝੋਨਾ ਤੁਸੀਂ ਮਜਬੂਰੀ ਬਸ ਲਾਉਣ ਲੱਗੇ, ਨਰਮੇ ਹੋਣੋਂ ਹਟ ਗਏ, ਇਸ ਕਰਕੇ ਝੋਨਾ ਲਾਉਣ ਲੱਗੇ। ਝੋਨਾ ਦੋ ਚਾਰ ਸਾਲ ਹੀ ਲੱਗੂਗਾ। ਜੋ ਪਾਣੀ ਮੁੱਕ ਗਿਆ ਧਰਤੀ ਤੋਂ ਫਿਰ ਕੀ ਕਰੋਗੇ? ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਚ ਵਗ ਗਏ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਪਾਣੀ ਪੀਣ ਨੂੰ ਵੀ ਤਰਸਣਾ। ਸਾਡੇ ਕੋਲੇ ਵੀਹ ਐਮਪੀ ਆ ਬਾਈ, ਤੇਰਾਂ ਲੋਕ ਸਭਾ ਦੇ ਆ, ਸੱਤ ਰਾਜ ਸਭਾ ਦੇ ਆ। ਵੀਹਾਂ ਐਮਪੀਆਂ ਦੇ ਵਿੱਚੋਂ ਜੇ ਆਪਾਂ ਇੱਕ ਅੱਧੇ ਬੰਦੇ ਨੂੰ ਛੱਡ ਦਈਏ, ਕਿਸੇ ਬੰਦੇ ਨੇ ਲੋਕ ਸਭਾ ਰਾਜ ਸਭਾ ਜਾ ਕੇ ਸਾਡੇ ਪਾਣੀ ਦੀ ਗੱਲ ਕੀਤੀ ਵੀ ਜਦੋਂ ਮਰਨਾ ਡੁੱਬਣਾ ਹੜ੍ਹਾਂ ਦੇ ਨਾਲ, ਸਾਡੀਆਂ ਫਸਲਾਂ ਰੁੜਨੀਆਂ ਨੇ, ਘਰ ਡੁੱਬਣੇ ਆ, ਉਦੋਂ ਪੰਜਾਬ ਤੁਹਾਡਾ ਚਾਂਦਪੁਰੇ ਟੁੱਟਿਆ ਬੰਨ, ਰੁੜਕੀ ਟੁੱਟਿਆ ਘੱਗਰ, ਤੁਹਾਡਾ ਏਰੀਆ ਡੁੱਬਿਆ ਮਰਿਆ। ਉਹ ਟੁੱਟਿਆ ਸਤਲੁਜ ਜਾ ਕੇ ਫਿਰੋਜ਼ਪੁਰ, ਲੁਧਿਆਣੇ, ਜਲੰਧਰ, ਪੰਜਾਬ ਡੁੱਬਿਆ। ਜਦੋਂ ਮਰਨਾ ਡੁੱਬਣਾ ਪੰਜਾਬ ਨੇ ਹੜ੍ਹਾਂ ਦੇ ਨਾਲ, ਪਾਣੀਆਂ ਦੇ ਨਾਲ, ਦਰਿਆਵਾਂ ਦੇ ਨਾਲ, ਤੇ ਪਾਣੀਆਂ ਦੇ ਵਰਤਣ ਦਾ ਹੱਕ ਕਿਹਨੂੰ ਹੈ? ਪੰਜਾਬ ਨੂੰ ਹੈਗਾ। ਉਹ ਲੈ ਗਏ ਤੁਹਾਡਾ ਪਾ ਕੇ ਤਿੰਨ ਨਹਿਰਾਂ ਰਾਜਸਥਾਨ ਨੂੰ। ਇੰਦਰਾ ਗਾਂਧੀ ਨਹਿਰ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਕਿਊਸਕ ਫੁੱਟ ਪਾਣੀ ਜਾਂਦਾ, ਕਣਕ ਨਾਲ ਭਰੀ ਜਾਂਦੀ ਹੈ, ਰਾਜਸਥਾਨ ਫੀਡਰ ਭਰੀ ਜਾਂਦੀ ਹੈ। ਡੇਢ ਦਰਿਆ ਪਾ ਕੇ ਲੈ ਗਏ ਸਾਡਾ, ਤੇ ਸਾਡੇ ਟੇਲਾਂ ਦੇ ਪਾਣੀ ਨਹੀਂ ਆਉਂਦਾ। ਆਪਾਂ ਨਹਿਰੀ ਪਾਣੀ ਦੀ ਮੰਗ ਇਸ ਕਰਕੇ ਵੀ ਛੱਡੀ ਵੀ ਛੱਡ ਪਰੇ, ਕਿਹੜਾ ਜਾਊ ਖਾਲ ਘੜ ਕੇ ਲਿਆਊ, ਵੱਢ ਕੇ ਲਿਆਉਣਾ ਪਊਗਾ। ਹੁਣ ਆਟੋਮੈਟਿਕ ਲਾਏ ਘਰੇ ਆ ਜਾਂਦੇ ਹੋ, ਚਾਰ ਪੰਜ ਦਿਨ ਬਾਅਦ ਗੇੜਾ ਮਾਰਦੇ ਹੋ ਫਿਰ ਜਾ ਕੇ।
ਤੁਹਾਡੇ ਦਰਿਆਵਾਂ ਦੇ ਪਾਣੀ ਨੂੰ ਜ਼ਹਿਰ ਬਣਾਤੇ। ਹਜ਼ਾਰਾਂ ਫੈਕਟਰੀ ਕੈਮੀਕਲ ਪਾਈ ਜਾਂਦੀ ਆ ਲੁਧਿਆਣੇ ਤੋਂ ਸਤਲੁਜ ਚ। ਅਬੋਹਰ ਫਾਜ਼ਿਲਕਾ ਦਾ ਏਰੀਆ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਕਿਉਂ ਹਰੀਕੇ ਪੱਤਨੋਂ ਨਹਿਰਾਂ ਨਿਕਲਦੀਆਂ ਨੇ, ਉਹ ਪਾਣੀ ਲਾਉਂਦੇ ਆ ਲੋਕ। ਰਾਮਾ ਰਿਫਾਈਨਰੀ ਕੋਲੇ ਗਿਆ ਮੈਂ, ਜੱਜਲ, ਗਿਆਨਾ, ਰਾਮਸਰਾ, ਫੁੱਲੋ, ਕਣਕਵਾਲ ਪਿੰਡਾਂ 'ਚ ਬਈ ਘਰ ਘਰ ਕੈਂਸਰ ਵੜ ਗਿਆ, ਕਾਲੇ ਪੀਲੀਏ, ਟੀਬੀ ਹੋ ਗਈ, ਤਾਂ ਸਾਰੀ ਜ਼ਹਿਰ ਫੈਕਟਰੀ ਥੱਲੇ ਪਾਈ ਜਾਂਦੀ ਆ। ਉਹ ਲੋਕ ਆਪਣੀਆਂ ਜ਼ਮੀਨਾਂ, ਘਰ-ਬਾਰ ਵੇਚ ਕੇ ਜਾਣ ਲਈ ਮਜਬੂਰ ਹੋ ਗਏ। ਤੇ ਨੌਕਰੀਆਂ ਤੇ ਕੌਣ ਬੈਠੇ ਆ ਉੱਥੇ ਕਾਰਖਾਨਿਆਂ 'ਚ? ਯੂਪੀ ਬਿਹਾਰ ਦੇ ਭਈਏ। ਕੁੱਲ ਰੁਜ਼ਗਾਰ ਸਾਡਾ ਮਜ਼ਦੂਰਾਂ ਦਾ, ਗਰੀਬਾਂ ਦਾ ਇਹਨਾਂ ਨੇ ਖੋਹ ਲਿਆ ਕੇ ਟੋਲ ਪਲਾਜ਼ਿਆਂ ਤੇ, ਭੱਠਿਆਂ ਤੇ, ਕਾਰਖਾਨਿਆਂ 'ਚ, ਸ਼ੈਲਰਾਂ 'ਚ, ਮੰਡੀਆਂ 'ਚ, ਰੇਹੜੀਆਂ ਤੇ ਕੁੱਲ ਇਹ ਉੱਥੇ ਆਏ ਕਾਬਜ ਹੋ ਗਏ। ਤੁਹਾਡੇ ਤਾਂ ਨਹੀਂ ਹੈਗੇ ਪਿੰਡ 'ਚ?
ਆ ਜਾਏਂਗੇ।
ਨਹੀਂ ਆ ਗਏ। ਖੜੋ ਵੀਹ ਸਾਲ ਤੁਹਾਡਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ। ਸਰਪੰਚ ਤਾਂ ਇਹ ਬਣਨ ਲੱਗ ਗਏ ਆ ਦੁਆਬੇ ਦੇ ਵਿੱਚ, ਲੁਧਿਆਣਾ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਪਿੰਡਾਂ ਦੇ ਸਰਪੰਚ ਭਈਏ ਬਣਦੇ ਆ।
ਲਾਈਵ ਚ
ਲੁਧਿਆਣੇ ਐਮਸੀ ਭਈਏ ਬਣਨ ਲੱਗ ਗਏ, ਬਠਿੰਡੇ ਇੱਕ ਐਮਸੀ ਭਈਆ ਬਣਿਆ ਵਾ।
ਸੀ ਟਾਈਪ ਦੇ ਥੱਲੇ, ਸੀ ਟਾਈਪ ਲੱਗਦਾ ਥੱਲੇ ਦੇ ਲੱਗਦਾ। ਹਾਂ, ਆਵਾਜ਼ ਆ ਜੂਗੀ ਮਾਈਕ ਦੀ।
ਸਾਡੇ ਬੰਦਿਆਂ ਨੇ ਪੱਗਾਂ ਲਾਹੁਣ ਲਾ ਕੇ, ਛਿੱਤਰ ਮਾਰਨ ਲਾ ਕੇ। ਜਿਹੜੇ ਕੰਡੇ ਆਪਾਂ ਬੀਜੀ ਜਾਂਦੇ ਆ, ਦੁੱਖ ਦੇਣਗੇ ਬਾਈ। ਪਿੰਡਾਂ ਦੇ ਸਰਪੰਚ ਵੋਟਾਂ ਬਣਾ ਦਿੰਦੇ ਆ ਭਈਆਂ ਦੀਆਂ ਤੇ ਸਾਨੂੰ ਪਾਈ ਜਾਣਗੇ ਭਈਏ। ਆ ਗਿਆਰਾਂ ਸੌ ਵੋਟ ਬਣੀ ਪਿੰਡ ਸਪੀਕਰ ਆ ਪੰਜਾਬ ਦਾ। ਸਰਕਾਰੀ ਨੌਕਰੀਆਂ ਸਾਡੀਆਂ ਉਹ ਸਾਰਾ ਹਿਮਾਚਲ, ਯੂਪੀ, ਬਿਹਾਰ, ਰਾਜਸਥਾਨ ਦੇ ਬੰਦੇ ਲੈ ਕੇ ਆ ਗਏ। ਆ ਭਗਵੰਤ ਮਾਨ ਕਹਿੰਦਾ ਮੈਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ। ਇਹਨੂੰ ਐ ਪੁੱਛੋ ਵੀ ਤਰਤਾਲੀ ਹਜ਼ਾਰ ਦੇ ਵਿੱਚੋਂ ਬਾਹਰਲੇ ਕਿੰਨੇ ਆ? ਬਵੰਜਾ ਪਰਸੈਂਟ ਬਾਹਰਲੇ ਬੰਦੇ ਆ। ਬੋਲੀ ਸੋਡੀ ਮਾਰੀ ਜਾਂਦੇ ਆ। ਨੌ ਸਾਲ ਹੋ ਗਏ ਮੈਨੂੰ ਲੜਦੇ ਨੂੰ, ਬੋਰਡਾਂ ਦੇ ਰੰਗ ਮਾਰਤੇ ਸੀ। ਪੰਦਰਾਂ ਦੀ ਗੱਲ ਹੈ, ਸੋਲਾਂ ਦੀ। ਜੇਲ੍ਹ ਵੀ ਜਾਣਾ ਪਿਆ, ਪਰਚੇ ਵੀ ਦਰਜ ਹੋਏ, ਅੱਜ ਵੀ ਚੱਲੀ ਜਾਂਦੇ ਆ। ਪਚੱਤਰ ਸਾਲ ਰਹਿ ਗਈ ਬਾਈ। ਲੱਗਦਾ ਵੀ ਇਹ ਜਿਉਂਦੀ ਰਹੂਗੀ ਕਿ ਮਰ ਜੂਗੀ ਬਾਈ? ਦੱਸੋ ਪਿੰਡ ਵਾਲਿਓ, ਸੋਡੀ ਬੋਲੀ ਦੀ ਉਮਰ ਪਚੱਤਰ ਛਿਹੱਤਰ ਸਾਲ ਹੈ, ਮਰ ਜੂਗੀ ਪਚੱਤਰ ਛਿਹੱਤਰ ਸਾਲ ਬਾਅਦ ਕਿ ਜਿਉਂਦੀ ਰਹੂਗੀ? ਇਹ ਮੈਂ ਨਹੀਂ ਕਹਿੰਦਾ, ਯੂਨੈਸਕੋ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ, ਉਹ ਕਹਿੰਦੇ ਪੰਜਾਬੀ ਬੋਲੀ ਆਉਣ ਵਾਲੇ ਪਚੱਤਰ ਸਾਲ ਚ ਮਰ ਜੂਗੀ।
ਦੇਖੀਏ ਆਪਾਂ ਮਰ ਜੂਗੀ ਜਿਉਂਦੀ ਰਹੂਗੀ। ਪੁੱਤ ਉਰੇ ਆ, ਦੋਨੇ ਆ ਜਾਓ, ਦੋਵੇਂ ਆ ਜਾਓ, ਦੇਖ ਤਾਂ ਲਈਏ ਆਪਾਂ। ਕਿੱਥੇ ਪੜ੍ਹਦੇ ਆ ਪੁੱਤ?
Shri Guru Nanak.
Shri Guru Nanak public school. ਕਿਹੜਾ ਪਿੰਡ? ਦਿਆਲਪੁਰਾ। ਕਿਹੜੀ ਕਲਾਸ ਚ?
Sixth.
ਪੁੱਤ ਪੰਜਾਬੀ ਦੇ ਵਿੱਚ ਔਂਕੜ, ਦੁਲੈਂਕੜ, ਬਿਹਾਰੀਆਂ, ਸਿਹਾਰੀਆਂ ਕਿੰਨੀਆਂ ਹੁੰਦੀਆਂ? ਮੇਰੇ ਹਿਸਾਬ ਨਾਲ ਝੂਠ ਮਾਰਦੇ ਆ, ਪਝੱਤਰ ਸਾਲ ਤਾਂ ਬਾਹਲੇ ਕਹਿ ਗਏ ਉਹ, ਪੰਜਾਹ ਸਾਲ 'ਚ ਹੀ ਖਤਮ ਆ। ਬੱਚੀ ਪੜ੍ਹਦੀ ਕਿੱਥੇ ਆ? Guru Nanak public school. School ਦਾ ਨਾਂ ਗੁਰੂਆਂ ਦੇ ਨਾਂ ਤੇ ਆ। ਤੇ ਬੋਲੀ ਖਤਮ ਆ। ਤੁਸੀਂ ਬਾਈ ਕਣਕ 'ਚ ਆ ਬੀਜੀ ਹੁਣ ਵੱਢੀ ਐ, ਛੇ ਮਹੀਨੇ ਤੁਸੀਂ ਕਣਕ ਆਪਣੇ ਧੀਆਂ ਪੁੱਤਾਂ ਨੂੰ ਪਾਲੀ ਐ, ਰੋਜ਼ ਗੇੜਾ ਮਾਰਦੇ ਸੀ, ਕਿਉਂਕਿ ਤੁਸੀਂ ਉਹ ਫਸਲ ਦਾ ਫਲ ਲੈਣਾ ਸੀ। ਪਾਣੀ ਲੋੜ ਪਈ ਪਾਣੀ ਵੀ ਦਿੱਤਾ, ਰੇਹ ਦੀ ਸਪਰੇਅ ਦੀ ਲੋੜ ਪਈ ਉਹ ਵੀ ਪਾਇਆ, ਸਪਰੇਅ ਵੀ ਕੀਤੀ। ਦੇਖਦੇ ਰੋਜ਼ ਗੇੜਾ ਮਾਰਦੇ ਰਹੇ, ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ। ਜਿਹੜੀ ਫਸਲ ਦਾ ਫਲ ਤੁਸੀਂ ਛੇ ਮਹੀਨਿਆਂ ਬਾਅਦ ਲੈਣਾ, ਉਹ 'ਚ ਰੋਜ਼ ਗੇੜਾ ਮਾਰਦੇ ਹੋ। ਜਿਹੜੀ ਤੁਹਾਡੀ ਆਹ ਫਸਲ ਹੈ, ਤੁਹਾਡੀਆਂ ਨਸਲਾਂ ਨੇ, ਜਿਨ੍ਹਾਂ ਨੇ ਤੁਹਾਡੀਆਂ ਹਜ਼ਾਰਾਂ ਸੈਂਕੜੇ ਸਾਲਾਂ ਤੱਕ ਤੁਹਾਡੀ ਵਿਰਾਸਤ ਨੂੰ ਸਾਂਭਣਾ, ਉਹ ਤੁਹਾਡੀ ਨਸਲ ਦੇ ਮਗਰ ਕਦੇ ਗੇੜਾ ਮਾਰਿਆ? ਉਹ ਕਿਹੋ ਜਿਹੀ ਤਿਆਰ ਹੋ ਰਹੀ ਹੈ ਨਸਲ, ਪੱਕੀ ਹੈ ਕੱਚੀ ਹੈ, ਬੋਲੀ ਨਾਲ ਜੁੜੀ ਹੈ ਨਹੀਂ ਜੁੜੀ, ਇਤਿਹਾਸ ਨਾਲ ਜੁੜੀ ਹੈ ਨਹੀਂ ਜੁੜੀ? ਘਰੇ ਆਏ ਜਵਾਕ ਦੀ ਕਾਪੀ ਖੋਲੀ, ਕਿਤਾਬ ਖੋਲੀ ਵੀ ਕੀ ਪੜ੍ਹਾਉਂਦੇ ਆ, ਕੀ ਸਿਖਾਉਂਦੇ ਆ, ਕੀ ਕਿੱਥੇ ਜੋੜੀ ਜਾਂਦੇ ਆ? ਦੱਸੋ ਪਿੰਡ ਵਾਲਿਓ, ਕੋਈ ਬੰਦਾ ਗਿਆ ਨਹੀਂ? ਮੇਰਾ ਬਾਈ ਦਿਮਾਗ ਨਹੀਂ ਹਿੱਲਿਆ ਵੀ ਮੈਂ ਭਕਾਈ ਮਾਰਦਾ ਫਿਰਦਾ। ਮੈਨੂੰ ਨੌਂ ਸਾਲ ਹੋ ਗਏ ਬਾਈ, ਉਹ ਤੁਰਿਆ ਫਿਰਦਾ ਦੱਖਣ ਭਾਰਤ, ਕੇਰਲਾ, ਕਰਨਾਟਕਾ, ਤਾਮਿਲਨਾਡੂ ਤੱਕ, ਆਂਧਰਾ ਤੱਕ, ਤੇਲੰਗਾਨਾ ਤੱਕ, ਬੰਗਾਲ ਤੱਕ। ਸ਼ਾਇਦ ਲੋਕਾਂ ਨੂੰ ਸਮਝ ਆ ਜੇ ਯਾਰ। ਪੰਜਾਬੀਓ, ਜਿੱਦੇ ਬੋਲੀ ਮਰ ਗਈ ਨਾ, ਯਾਦ ਰੱਖਿਓ ਪੂਰੀ ਦੁਨੀਆ ਦੀਆਂ ਦੌਲਤਾਂ, ਸ਼ੌਹਰਤਾਂ, ਧਨ ਪੈਸਾ ਇਕੱਠਾ ਕਰਕੇ ਕਿਸੇ ਦੇ ਕਦਮਾਂ 'ਚ ਲਿਆ ਕੇ ਰੱਖ ਦਿਓ, ਇਹ ਹਾਸਲ ਨਹੀਂ ਹੋਣੀ, ਇਹ ਜਿਉਂਦੀ ਨਹੀਂ ਹੋਣੀ।
ਸਾਂਭ ਲਓ, ਸਾਂਭੀ ਜਾਂਦੀ ਆ ਤਾਂ। ਬੋਲੀ ਸੋਡੀ ਮਾਰਤੀ, ਇਤਿਹਾਸ ਸੋਡਾ ਮਾਰਤਾ। ਬਾਰ੍ਹਵੀਂ ਦੀ ਸੀਬੀਐਸਈ ਕਿਤਾਬ 'ਚ ਕੀ ਲਿਖਤਾ ਅਗਲਿਆਂ ਨੇ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ, ਡਾਕੂ ਸੀ, ਅੱਤਵਾਦੀ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀ। ਉਹ ਬਲਦੇਵ ਸਿੰਘ ਸਿਰਸਾ ਨੇ ਡੇਢ ਮਹੀਨਾ ਮੋਰਚਾ ਲਾਇਆ, ਉਹ ਕਿਤਾਬ ਦੇ ਲੇਖਕਾਂ ਦੇ ਪਰਚਾ ਦਰਜ ਕਰਾਇਆ, ਨਿਸ਼ਾਨੀਆਂ ਸੋਡੀਆਂ ਮਟਾਤੀਆਂ। ਨਾ ਮਾਛੀਵਾੜਾ ਦਾ ਜੰਗਲ ਛੱਡਿਆ, ਨਾ ਸਰਹੰਦ ਦੀ ਨੀਂਹ ਛੱਡੀ, ਨਾ ਕੱਚੀਆਂ ਗਲੀਆਂ, ਨਾ ਟੋਡਰਮੱਲ ਦੀਆਂ ਹਵੇਲੀਆਂ, ਨਾ ਅਨੰਦਪੁਰ ਸਾਹਿਬ ਦੇ ਕਿਲੇ, ਨਾ ਬੁੰਗੇ, ਨਾ ਦਰਸ਼ਨੀ ਡਿਉਢੀਆਂ। ਗੁਰਬਾਣੀ ਦੇ ਵਿੱਚੋਂ ਬਦਲਾਅ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤਿੰਨ ਸੌ ਅਠਾਈ ਸਰੂਪ ਗਾਇਬ ਹੋਏ, ਪੰਜ ਸਾਲ ਹੋ ਗਏ, ਪਤਾ ਲੱਗਿਆ ਕਿੱਥੇ ਗਏ? ਕੱਲ ਨੂੰ ਬਦਲਾਅ ਕਰਕੇ ਗੁਰਬਾਣੀ ਦੇ ਅੰਦਰ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਜਿਹਨੇ ਦੱਸਣਾ, ਜਿਹਦੇ ਯਾਦ ਆ ਮੂੰਹ ਜ਼ਬਾਨੀ ਕੱਲੇ ਕੱਲੇ ਸ਼ਬਦ ਦਾ ਅਰਥ, ਉਹ ਖਾਕੀ ਨਿੱਕਰਾਂ ਪਾਈ ਬੈਠੇ ਆ। ਖਾਕੀ ਨਿੱਕਰਾਂ ਕੌਣ ਪਾਉਂਦਾ ਬਾਈ? ਆਰਐਸਐਸ ਵਾਲੇ। ਆ ਬਾਦਲਾਂ ਨੇ ਸ਼੍ਰੋਮਣੀ ਕਮੇਟੀ 'ਚ, ਤੁਹਾਡੇ ਗੁਰੂ ਘਰਾਂ 'ਚ ਆਰਐਸਐਸ ਦੇ ਬੂਟੇ ਇਹਨਾਂ ਨੇ ਲਾਏ ਆ। ਗ੍ਰੰਥੀ ਭਈਏ ਬਣੀ ਜਾਂਦੇ ਆ। ਪਰ ਆਪਣੀ ਸੋਚ ਹੈ ਨਹੀਂ ਬਾਈ ਇੱਧਰ ਨੂੰ। ਤੁਸੀਂ ਚਾਰ ਚੁਫੇਰੋਂ ਮਰ ਰਹੇ ਆ, ਚਾਰ ਚੁਫੇਰਿਓਂ। ਆਹਰੇ ਮਾਨਸਾ ਚਾਰ ਸੈਂਟਰ ਖੁੱਲੇ ਪਏ ਆ, ਆਈਵੀਐਫ ਸੈਂਟਰ। ਬਠਿੰਡੇ ਸੱਤ ਸੈਂਟਰ ਖੁੱਲੇ ਪਏ ਆ, ਜਿੱਥੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਮੈਨੂੰ ਇਹ ਦੱਸੋ, ਸਾਡੀ ਧਰਤੀ ਦੇ ਉੱਤੇ ਕਿਹਨੇ ਸੋਚਿਆ ਸੀ ਐਡੇ ਐਡੇ ਯੋਧੇ ਪੈਦਾ ਕਰਨ ਵਾਲੀ ਧਰਤੀ ਵੀ ਟੀਕੇ ਨਾਲ ਜਵਾਕ ਲਿਆ ਜਾਊਗਾ? ਉੱਥੇ ਤੁਹਾਡਾ ਡੀਐਨਏ ਬਦਲਤਾ ਉਹਨਾਂ ਨੇ ਲਿਆ ਕੇ, ਯੂਪੀ ਬਿਹਾਰ ਦੇ ਭੰਗਾਂ ਦਾ ਸਪਰਮ ਬੀਰਜ ਲਿਆਏ। ਪਤਾ ਅਗਲੇ ਨੂੰ ਵੀ ਵੱਡੇ ਵੱਡੇ ਘੱਲੂਘਾਰਿਆਂ 'ਚ ਮੁਕਾ ਕੇ ਨਹੀਂ ਮੁੱਕੀ, ਗਿਣਤੀ ਦੇ ਰਹਿ ਗਏ ਸੀ ਬਾਰਾਂ ਪੰਦਰਾਂ ਹਜ਼ਾਰ, ਘਰ-ਬਾਰ ਛੱਡ ਕੇ ਜੰਗਲਾਂ 'ਚ ਵਗ ਗਏ ਸੀ। ਉੱਥੋਂ ਉੱਠ ਕੇ ਰਾਜ ਭਾਗ ਕਾਇਮ ਕਰ ਲਿਆ ਸੀ। ਉਹ ਕੌਮ ਹੈ, ਇਹ ਉਹ ਕੌਮ ਹੈ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਨ ਦਾ ਮਾਦਾ ਰੱਖਦੀ ਹੈ। ਇਹ ਸੁੱਚਿਆਂ ਜੱਗਿਆਂ ਜਿਉਣਿਆਂ ਦੁੱਲਿਆਂ ਦਾ ਖੂਨ ਹੈ, ਜਿਹੜਾ ਨਾਬਰੀ ਦਾ ਪ੍ਰਤੀਕ ਹੈ। ਇਹ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਖੂਨ ਹੈ, ਬੋਤਾ ਸਿੰਘ ਗਰਜਾ ਸਿੰਘ ਦਾ ਖੂਨ ਹੈ, ਅਕਾਲੀ ਫੂਲਾ ਸਿੰਘ ਦਾ ਖੂਨ ਹੈ, ਭਾਈ ਜੀਵਨ ਭਾਈ ਜੈਤਿਆਂ ਦਾ ਖੂਨ ਹੈ, ਜਿਹੜਾ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਬਗਾਵਤ ਕਰਦਾ ਆਇਆ, ਹਕੂਮਤਾਂ ਨੂੰ ਟੱਕਰ ਦਿੰਦਾ ਆਇਆ। ਜੇ ਇਹ ਦੱਬਣੇ ਆ, ਡੀਐਨਏ ਬਦਲੋ, ਇਹ ਖੂਨ ਬਦਲੋ, ਨਸਲ ਬਦਲ ਦਿਓ।
ਤੁਹਾਡੀ ਪੰਜਾਬੀਆਂ ਦੀ ਤੀਜੀ ਪੀੜ੍ਹੀ ਇੱਥੇ ਬੱਚਾ ਜੰਮਣ ਦੇ ਬਿਲਕੁਲ ਯੋਗ ਹੀ ਨਹੀਂ ਰਹਿਣੀ। ਕਿਉਂ ਨਹੀਂ ਰਹਿਣੀ? ਜ਼ਹਿਰਾਂ ਖਾਣ ਲੱਗ ਗਏ, ਜ਼ਹਿਰਾਂ ਪੀਣ ਲੱਗ ਗਏ, ਧਰਤੀ ਸਾਰੀ ਜ਼ਹਿਰੀਲੀ ਕਰ ਲਈ। ਅਚਾਰ ਪਾਉਂਦੇ ਹੋ? ਅਚਾਰ ਪਾਉਂਦੇ ਹੋਗੇ ਮੱਕੀ ਦਾ?
ਹੁਣ ਪਾਉਣ ਲੱਗੇ ਨਹੀਂ, ਪਹਿਲਾਂ ਨਹੀਂ।
ਹੈਂ?
ਆਪਣੇ ਕੋਲੇ ਪੈਂਦਾ ਜੀ।
ਹੋਰਾਂ ਪਾਓ, ਬਹੁਤ ਮਾੜਾ ਹੈ। ਦੁੱਧ ਤੇ ਉੱਲੀ ਆਉਂਦੀ ਹੈ, ਪਸ਼ੂ ਨਵੇਂ ਦੁੱਧ ਹੁਣੋਂ ਹਟ ਕੇ ਬਿਮਾਰ ਹੋਣ ਲੱਗ ਗਏ। ਤੁਹਾਡੇ ਅੰਦਰ ਉੱਲੀ ਰੋਗ ਲੱਗੂ, ਕੈਂਸਰ ਬਣੂ। ਮੂੰਗੀ ਬੀਜਦਾ ਮੇਰਾ ਏਰੀਆ, ਤੁਹਾਡਾ ਬੀਜਦਾ? ਜਿੱਦੇ ਮੂੰਗੀ ਬੀਜ ਦਿੰਦੇ ਉਹਦੀ ਸਪਰੇਅ ਮਾਰ ਦਿੰਦੇ ਆ ਵੀ ਕੱਖ ਪੱਠੇ ਨਾਲ ਉੱਠ ਖੜਨਾ। ਜਿੱਦੇ ਉੱਗਰੇ ਹੀ ਫੇਰ ਸਪਰੇਹਾਂ, ਜਿੱਦੇ ਵੱਢਣੀ ਉਹਦੇ ਮਚਾਉਣ ਵਾਲੀ ਸਪਰੇਅ ਗ੍ਰਾਮਕਸੋਨ। ਤੁਹਾਡੀ ਮੂੰਗੀ ਤੁਹਾਡੇ ਚੁੱਲ੍ਹਿਆਂ ਤੇ ਆਉਂਦੀ ਹੈ ਕਿ ਅਮਰੀਕਾ ਜਾਂਦੀ ਹੈ? ਰਾਉਂਡ ਅਪ ਮਾਰਦੇ ਰਹੇ ਆਪਾਂ। ਰਾਉਂਡ ਅਪ ਦਾ ਅਸਰ ਧਰਤੀ 'ਚੋਂ ਪੰਜ ਸਾਲ ਨਹੀਂ ਜਾਂਦਾ। ਹਰੇ ਇਨਕਲਾਬ ਨੇ ਮਾਰਿਆ ਤੁਹਾਨੂੰ। ਪੂਰੀ ਦੁਨੀਆ ਦੀ ਜ਼ਹਿਰ, ਪੈਸਟੀਸਾਈਡ, ਰਸਾਇਣਿਕ ਦਵਾਈਆਂ ਜਿਹੜੇ ਪੂਰੀ ਦੁਨੀਆ 'ਚ ਬੈਨ ਹੈ, ਪਾਬੰਦੀ ਹੈ, ਤੁਹਾਡੀ ਧਰਤੀ ਤੇ ਲਿਆ ਕੇ ਸੁੱਟੀਆਂ। ਇਹ ਸਾਜ਼ਿਸ਼ਾਂ ਨੇ ਬਾਈ, ਤੁਹਾਡੀ ਕੌਮ ਦੀ ਨਸਲਕੁਸ਼ੀ ਕਰਦੀਆਂ ਸਾਜ਼ਿਸ਼ਾਂ ਨੇ। ਸਮਝੋ ਵਰਤਾਰਿਆਂ ਨੂੰ। ਗੁਰੂ ਘਰ ਕਿੰਨੇ ਆ, ਸਿਵੇ ਕਿੰਨੇ ਆ?
ਦੋ ਆ ਜੀ।
ਹਾਂ,
ਤਿੰਨ ਘਰ ਨੇ। ਸਿਵੇ ਸਿਵੇ ਦੋ ਨੇ।
ਸਿਵੇ ਬੰਦਾ ਡੋਡੀ ਫੂਕਦੇ ਹੋ? ਮਜ਼੍ਹਬੀ ਸਿੱਖ ਉਧਰ, ਜੱਟ ਉਧਰ,
ਬਾਕੀ ਹੈ ਨਹੀਂ ਜੀ।
ਹੋਰ ਕਿਹੜੇ ਰਮਦਾਸੀਆ ਸਿੱਖ ਉਧਰ, ਜੱਟ ਉਧਰ, ਤੇ ਸਿੱਖ ਕਿਹੜੇ ਪਾਸੇ ਆ? ਜੇ ਬੰਦਾ ਨਹੀਂ ਇਕੱਠਾ ਫੂਕ ਸਕਦੇ, ਕਹਾਉਣੇ ਗੁਰੂ ਨਾਨਕ ਦੇ ਸਿੱਖ ਹੋ, ਗੁਰੂ ਗੋਬਿੰਦ ਸਿੰਘ ਦੇ ਪੁੱਤ ਹੋ, ਸਿਵਿਆਂ 'ਚ ਵਿਤਕਰੇ ਆ, ਇਕੱਠਾ ਕਿਉਂ ਨਹੀਂ ਕਰ ਲੈਂਦੇ ਬਾਈ? ਇਕੱਠਾ ਕਰ ਲਓ। ਹੈਂ?
ਗੱਲ ਜੀ ਹੋ ਗਈ ਸੀ।
ਕਿਹੜੀ ਗੱਲ ਹੋ ਗਈ ਸੀ?
ਇਕੱਠੇ ਕਰ ਲਓ ਭਾਈ।
ਹਾਂ।
ਉਹਨੂੰ ਬੰਦੇ ਜੀ ਪਿੰਡਾਂ ਚ ਕਹਿੰਦੇ ਗੁਰਦੁਆਰੇ
ਗੁਰਦੁਆਰੇ ਵੀ ਅੱਡੋ ਅੱਡ ਨਹੀਂ।
ਹਾਂ।
ਗੁਰਦੁਆਰੇ ਵੀ ਅੱਡੋ
ਹਾਂ।
ਸਿਧਾਣਾ ਸਾਹਿਬ, ਸਿਧਾਣਾ ਜੀ, ਇੱਧਰ ਇੱਕ ਪੰਡਤ ਦੀ ਡੈਥ ਹੋ ਗਈ ਤਾਂ ਆਪ ਨੂੰ ਦਾ ਉਹਦਾ ਤੇ ਸੰਸਕਾਰ ਦਾ ਕਿਹੜਾ ਕਰਤਾ, ਭੋਗ ਨਹੀਂ ਪਾਉਣ ਦਿੱਤਾ ਨਾ ਗੁਰਦੁਆਰੇ ਨੇ ਨਾ ਡੇਰੇ ਵਾਲਿਆਂ ਨੇ। ਦੇਖੋ, ਪਿੰਡ ਦਾ ਪੱਗ ਬੰਨ੍ਹ ਕੇ ਰਹਿੰਦੇ, ਸ਼ਰੀਕ ਆ, ਭਾਈਚਾਰਾ ਹੈ।
ਐਸੇ ਕਹਿਣਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਕੱਲੀ ਨਾਅਰਿਆਂ 'ਚ ਹੀ ਆ ਯਾਰ।
ਆਹ ਉਹਨੂੰ ਵਿਚਾਰੇ ਨੂੰ ਡੇਰੇ 'ਚ ਭੋਗ ਪਾਉਣ ਦਿੱਤਾ ਨਾ ਗੁਰਦੁਆਰੇ 'ਚ, ਉਹਨਾਂ ਦੀ ਕਹਿੰਦੇ
ਚਲੋ ਪਿੰਡ ਵਾਲੋ, ਹੁਣ ਮੇਰੇ ਆਖੇ ਲੱਗੋਗੇ, ਸਿਵੇ ਇਕੱਠੇ ਕਰ ਲੋਗੇ ਬਾਈ?
ਕਰੋ ਭਾਈ, ਕਰੋ।
ਨਵਾਂ ਸਰਪੰਚ ਚੁਣੋਗੇ, ਉਹਨੂੰ ਕਹਾ ਮਤਾ ਪਾ ਦੇ, ਸਿਵੇ ਇਕੱਠੇ ਕਰ ਲਓਗੇ?
ਹੋ ਜੇ ਵਧੀਆ ਜੀ, ਪਰ ਕਰਦੇ ਨਹੀਂ ਹੈਗੇ ਜੀ।
ਕਰਦੇ ਨਹੀਂ ਹੈਗੇ, ਹੋ ਜੇ ਤਾਂ ਵਧੀਆ।
ਡਿੱਕਾ ਕੌਣ ਲਾਉਂਦਾ?
ਜਿਹੜੇ ਪੁਰਾਣੇ ਜੇ ਪੰਜ ਸੱਤ ਕੁ ਨੇ ਜੀ, ਉਹੀ ਟਿੱਕਾ ਲਾਉਂਦੇ ਨੇ।
ਗੱਲ ਸੱਚੀ ਹੈ ਜੀ। ਇਹ ਦੋਹਾਂ ਪਾਸੇ ਨੇ ਜੀ, ਇੱਕ ਪਾਸੇ ਰਮਦਾਸ ਵੀ ਹੈਗੇ ਨੇ।
ਉਧਰ ਵੀ ਦੇਖੋ, ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਆ। ਪੰਜ ਚਾਰ ਉਧਰ ਹੋਣਗੇ ਚੌਧਰੀ, ਕੜਮ ਚੌਧਰੀ, ਪੰਜ ਚਾਰ ਉਧਰ ਹੋਣਗੇ, ਬਾਕੀ ਨਹੀਂ ਪਿੰਡ ਚ ਆਉਂਦਾ ਹੁੰਦਾ। ਯਾਰ, ਉਹ ਮਰੇ ਹੋਏ ਕਿਹੜਾ ਲੜਦੇ ਨੇ? ਸਾਡੇ ਗੁਰੂਆਂ ਨੇ ਜਾਤਾਂ ਪਾਤਾਂ, ਊਚ ਨੀਚ, ਭੇਦ ਭਾਵ ਸਾਰੇ ਖਤਮ ਕਰਤੇ ਸੀ, ਮਟਾਤੀਆਂ ਸੀ ਗੱਲਾਂ, ਦੂਰੀਆਂ ਮਟਾ ਕੇ ਇਕੱਠੇ ਕਰਤੇ ਸੀ। ਇਹਦੇ ਹਜ਼ਾਰਾਂ ਸਾਲ ਤੋਂ ਕੀ ਚੱਲਦਾ ਰਿਹਾ? ਗਲ 'ਚ ਕੁੱਜਾ ਬੰਨ ਦਿੰਦੇ, ਮਗਰ ਮੋੜਾ ਬੰਨ ਦਿੰਦੇ ਵੀ ਧਰਤੀ ਤੇ ਥੁੱਕਣਾ ਨਹੀਂ, ਪੈਰ ਦਾ ਨਿਸ਼ਾਨ ਥੱਲੇ ਪੈਣਾ ਨਹੀਂ ਚਾਹੀਦਾ। ਕੰਨ ਛਿੱਕਾ ਢਾਲ ਦਿੰਦੇ, ਅੱਖ 'ਚ ਨੀਲਾ ਥੋਥਾ ਪਾ ਦਿੰਦੇ ਵੀ ਜੇ ਕੋਈ ਧਰਮ ਸਥਾਨ ਦੇਖ ਲਿਆ ਤਾਂ ਨੀਲਾ ਥੋਥਾ, ਕੋਈ ਪਾਠ ਪੂਜਾ ਕਰ ਦਿੰਦਾ, ਕੋਈ ਸ਼ਬਦ ਕੰਨਾਂ 'ਚ ਪੈ ਗਿਆ, ਛਿੱਕਾ ਢਾਲਤਾ। ਗੁੱਸਾ ਨਾ ਕਰੋ, ਇੱਕ ਉਦਾਹਰਨ ਹੈ, ਕਹਾਵਤ ਹੈ ਪੰਜਾਬੀ ਦੀ ਕਿ ਮਾਜਬੀ ਤੇ ਗੋਹ ਦੁਪਹਿਰੇ ਨਿਕਲਦੇ ਆ। ਪਤਾ ਕਿੱਥੋਂ ਬਣੀ ਉਹ? ਉਹ ਕਹਿੰਦੇ ਬਾਰਾਂ ਵਜੇ ਘਰੋਂ ਨਿਕਲੋ, ਤਿੰਨ ਵਜੇ ਆ ਜਾਓ। ਬਾਰਾਂ ਤੋਂ ਤਿੰਨ ਥੋੜਾ ਪਰਛਾਵਾਂ ਪੈਰਾਂ ਤੇ ਹੁੰਦਾ, ਲੰਮਾ ਨਹੀਂ ਪੈਣਾ ਚਾਹੀਦਾ ਪਰਛਾਵਾਂ। ਇਹੋ ਜਿਹੇ ਹਾਲਾਤ ਰਹੇ ਇੱਥੇ, ਜੋ ਮੰਨੂਵਾਦ ਨੇ, ਬ੍ਰਾਹਮਣਵਾਦ ਨੇ ਸਾਨੂੰ ਜਾਤਾਂ ਪਾਤਾਂ 'ਚ ਉਲਝਾਇਆ। ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਇਹ ਸਾਰਿਆਂ ਨੇ ਬੱਖੀਆਂ ਉਧੇੜ ਕੇ ਰੱਖਤੀਆਂ, ਸਾਰੇ ਪਖੰਡਵਾਦ ਨੂੰ ਉਹ ਮਾਰਾ ਚਲਾ ਕੇ ਪਰੇ, ਸਾਰੇ ਇਕੱਠੇ ਕਰਤੇ। ਆਪਾਂ ਇਕੱਠੇ ਜੰਗਾਂ ਲੜੇ ਆਂ, ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਆਂ, ਇੱਟਾਂ ਅਣਖਾਂ ਦੇ ਰਖਵਾਲੇ ਰਹੇ ਆਂ। ਪਰ ਨਹੀਂ ਬਾਈ, ਸਾਡੇ ਨਹੀਂ ਸੋਚ ਹੈਗੀ ਇਹ। ਸੋ ਪਿੰਡ ਵਾਲੋ ਕੋਸ਼ਿਸ਼ ਕਰਿਓ ਬਾਈ, ਦੁਬਾਰੇ ਕਦੇ ਮੌਕਾ ਮਿਲਿਆ ਮੈਂ ਵੀ ਆ ਜਾਊਂਗਾ, ਅਪੀਲ ਕਰ ਲਾਂਗੇ ਪਿੰਡ ਵਾਲਿਆਂ ਨੂੰ, ਅਰਦਾਸ ਕਰਕੇ ਗੁਰੂ ਘਰ ਤੇ ਸਿਰੇ ਇਕੱਠੇ ਕਰ ਲਿਓ।
ਸੋਚੀ ਤਾਂ ਬਾਈ ਸਾਰੇ ਜਾਂਦੇ ਨੇ, ਗੱਲ ਕਰ ਹਿੰਮਤ ਨਹੀਂ ਕਿਸੇ ਦੀ ਪੈਂਦੀ ਹਨਾ। ਸੋਚੀ ਤਾਂ ਸਾਰੇ ਜਾਂਦੇ, ਸੋਟੀਆਂ ਹਿੰਮਤ ਨਹੀਂ ਪੈਂਦੀ ਕਿਸੇ ਦੀ ਹਨਾ, ਹਿੰਮਤ ਨਹੀਂ ਪੈਂਦੀ ਕਿਸੇ ਦੀ, ਕੋਈ ਹੱਥ ਖੜਾ ਨਹੀਂ ਕਰਦਾ।
ਹੈਂ?
ਇਹਦੇ ਵਿੱਚ ਹੋਰ ਆ ਜੀ, ਗੱਲ ਸੁਣੋ। ਪਹਿਲਾਂ ਤਾਂ ਸਾਡਾ ਭਾਈਚਾਰਾ ਮਿਸਤਰੀ ਫੁੱਕ ਗਿਆ, ਉਸ ਤੋਂ ਬਾਅਦ ਚੌਲ ਫੁੱਕ ਗਿਆ, ਰਾਤੇ ਰਾਤ ਛੱਡ ਜਾ ਕੇ ਪਾਣ ਮਾਰਾ ਪਰ।
ਯਾਰ ਕੋਈ ਨਾ ਕੋਈ ਨਹੀਂ ਲਿਆ ਜਾ, ਚੁੱਪ ਕਰਕੇ ਲਿਆ ਜਾ।
ਠੀਕ ਹੈ, ਇਹ ਅੱਡੋ ਅੱਡ ਰਹਿਣੀ ਹੈ।
ਇਕੱਠੇ ਹੋ ਜਾਣਗੇ, ਕੋਈ ਨਹੀਂ ਆ, ਮੋਦੀ ਇਕੱਠੇ ਕਰ ਦੂਗਾ, ਛਿੱਤਰ ਸਾਰਿਆਂ ਦੇ ਫੇਰੂਗਾ ਉਹ।
ਅਸੀਂ ਦੇਖ ਲਿਆ ਜੀ, ਛੇ ਨੰਬਰ ਸਿਧਾਣਾ ਵੀ ਦੇਖ ਲਿਆ, ਸਾਰਾ ਕੁਝ ਦੇਖ ਲਿਆ।
ਇਕੱਠੇ ਹੋ ਜਾਣਗੇ, ਕੋਈ ਗੱਲ ਨਹੀਂ। ਅੱਛਾ, ਉਧਰ ਹੀ ਰਹਿਣਾ ਮੇਰੇ ਪਿੰਡਾਂ ਦੀ।
ਹਾਂ, ਬੋਰ ਲਾਉਣਾ ਮੈਂ।
ਮੈਂ ਬੋਰ ਲਾਉਣਾ ਹੈ। ਪਿੰਡ ਵਾਲਿਓ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਬਾਈ, ਜਿਹੜੀ ਵੋਟ ਬੀਬਾ ਬਾਦਲ ਨੂੰ ਪਊਗੀ, ਉਹ ਵੋਟ ਕਿੱਥੇ ਜਾਊਗੀ ਬਾਈ?
ਭਾਈ ਸਿਧਾਣੇ ਨੂੰ ਜਾਊ ਸਾਡੇ ਕੋਈ ਹੱਥ ਖੜਾ ਹੋਰ ਵੀ ਕਰੋ।
ਨਹੀਂ, ਜਿਹੜੀ ਜਿਹੜੀ ਵੋਟ ਬੀਬਾ ਨੂੰ ਪਾਉਣਗੇ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਵੋਟ ਬੀਬਾ ਨੂੰ ਪਊ ਕਿੱਥੇ ਜਾਊਗੀ?
ਉੱਥੇ ਜਾਊ ਮੋਦੀ ਕੋਲ।
ਮੋਦੀ ਕੋਲੇ ਜਾਊਗੀ ਜੀ।
ਮੋਦੀ ਕੋਲ ਜਾਊ ਨਾ। ਸ਼ੁਕਰ ਆ ਤੁਹਾਨੂੰ ਪਤਾ ਵੀ ਜਿਹੜੀ ਵੋਟ ਬੀਬਾ ਬਾਦਲ ਨੂੰ ਪੈਣੀ ਆ, ਉਹ ਮੋਦੀ ਕੋਲ ਹੀ ਜਾਣੀ ਆ ਘੁੰਮ ਘੁਮਾ ਕੇ।
ਉੱਥੇ ਜਾਊਗੀ ਘੁੰਮ ਘੁਮਾ ਕੇ।
ਉੱਤੋਂ ਤਾਂ ਉੱਤੋਂ ਹੀ ਲੱਗਦਾ ਵੀ ਪਾਟੇ ਵੇ ਆ, ਗੱਠਜੋੜ ਤੋੜਦੇ, ਅੰਦਰੋਂ ਇਕੱਠੇ ਹੀ ਆ ਬਾਈ। ਇਸੇ ਕਰਕੇ ਡੇਢ ਮਹੀਨਾ ਪ੍ਰਚਾਰ ਕਰਦੀ ਰਹੀ ਅੰਮ੍ਰਿਤਾ ਵੜਿੰਗ, ਰਾਜੇ ਵੜਿੰਗ ਦੇ ਘਰੋਂ। ਉਹਨਾਂ ਨੇ ਦੇਖਿਆ ਜੋੜ ਤੋੜ ਕਰਕੇ ਵੀ ਇਹ ਵੋਟ ਵੱਧ ਤੋੜੂਗੀ, ਰਾਜੇ ਵੜਿੰਗ ਨਾਲ ਰਾਏ ਕੀਤੀ, ਸਰਵੇ ਕਰਾਇਆ, ਉਹਨੇ ਸੋਚਿਆ ਵੀ ਜੀਤ ਮਹਿੰਦਰ ਮਾੜਾ ਉਮੀਦਵਾਰ ਆ, ਕਮਜ਼ੋਰ ਆ, ਉਹ ਉਤਾਰ ਦਿਓ, ਉਹ ਪਿੱਛੇ ਹਟਾ ਲਈ। ਰਾਜਾ ਵੜਿੰਗ ਕੀ ਕਹਿੰਦਾ ਸੀਗਾ ਵੀ ਅਸੀਂ ਚੋਣ ਕਿਉਂ ਨਹੀਂ ਲੜੇ ਬਠਿੰਡਿਓਂ, ਵੀ ਅਸੀਂ ਪੂਰੇ ਪੰਜਾਬ 'ਚ ਜਾ ਕੇ ਦੇਖਣਾ। ਤੇ ਹੁਣ ਲੁਧਿਆਣੋਂ ਕਿਉਂ ਲੜਨ ਲੱਗ ਗਿਆ ਜਾ ਕੇ? ਪਤਾ ਸੀ ਸਰੂਪ ਸਿੰਗਲਾ ਹਿੰਦੂ ਚਿਹਰਾ, ਵੋਟ ਵੱਧ ਤੋੜੂਗਾ ਬੀਜੇਪੀ ਦੀ, ਬਠਿੰਡੇ ਵਾਲਾ, ਉਹ ਪਿੱਛੇ ਕਰਤਾ। ਮਲੂਕੇ ਦੀ ਨੂੰਹ ਬੀਜੇਪੀ ਭੇਜਤੀ, ਉਹ ਉਧਰੋਂ ਖੜੀ ਕਰਤੀ। ਹਾਂ, ਸੌਦੇਬਾਜ਼ੀਆਂ ਹੁੰਦੀਆਂ ਬਾਈ ਇਹ। ਸੋ ਸਮਝਣ ਦੀ ਕੋਸ਼ਿਸ਼ ਕਰੋ ਬਾਈ, ਸਾਰੇ ਇਕੱਠੇ ਨੇ ਯਾਰ। ਤੜਕੇ ਚਾਹ ਪੀਂਦੇ ਆ ਬੀਜੇਪੀ ਕੋਲੇ, ਆਥਣੇ ਦਾਰੂ ਪੀਂਦੇ ਆ ਕਾਂਗਰਸ ਕੋਲੇ। ਬਾਰਾਂ ਘੰਟੇ ਨਹੀਂ ਲਾਉਂਦੇ ਪਾਰਟੀ ਬਦਲਣ ਲੱਗੇ। ਉਹ ਅੱਜ ਗੋਲਡੀ ਧੂਰੀ ਵਾਲਾ
ਉਹ ਵੀ ਬਦਲ ਗਿਆ।
ਭੱਜ ਗਿਆ ਤਾਂ ਪਤਾ ਹੀ ਲੱਗਦਾ।
ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮਿੰਟ ਹੀ ਮਾਰਦੇ ਆ।
ਬਾਰਾਂ ਘੰਟੇ ਵੀ ਨਹੀਂ ਹੋਏ ਤੇ ਆਪ ਹੀ ਬਦਲ ਗਿਆ ਜੀ।
ਸਰੋਪੇ ਦਾ ਨਾ ਹੀ ਪਤਾ ਲੱਗਾ ਵੀ ਉਹ ਬਣਾ ਲੇਗਾ
ਹਾਂ,
ਬਾਰਾਂ ਘੰਟੇ ਵੀ ਨਹੀਂ ਹੋਏ ਤੇ ਆਪ ਹੀ ਬਦਲ ਗਿਆ।
ਦੇਖ ਲਾ
ਹਨਾ ਸਰੋਪੇ।
ਲੋਕ ਕੀ ਕਰਨਗੇ ਬਾਈ। ਉਹ ਬਾਈ ਬਦਲਾਅ ਆ ਗਿਆ ਪਿੰਡ ਵਾਲਿਓ।
ਕੋਈ ਬਦਲਾਅ ਨਹੀਂ ਆਇਆ ਜੀ। ਬੁੱਧਰਾ ਜਿੱਦਾਂ ਦਾ ਜਿੱਦਾਂ ਆਇਆ, ਇੱਕ ਵਾਰ ਇਹ ਆਇਆ ਜੀ, ਉਹ ਵੀ ਕੋਈ ਚੰਗਾ ਕੰਮ ਨਹੀਂ ਆਇਆ ਜੀ। ਦਾਣਾ ਮੰਡੀ ਬਣਾਈ ਤੀ ਜੀ, ਅੱਧੀ ਵਿੱਚ ਰਹਿ ਗਈ ਜੀ, ਹਜੇ ਪਹਿਲਾਂ ਨਹੀਂ ਨੀਵੀਂ ਨਹੀਂ ਬਣੀ ਉਹ।
ਯਾਰ ਮੈਂ ਤਾਂ ਇੰਨੀ ਗੱਲ ਜਾਣਦਾ, ਜੇ ਭਗਵੰਤ ਮਾਨ ਕੱਲੀ ਮੇਰੇ ਹਿਸਾਬ ਨਾਲ ਚਿੱਟਾ ਹੀ ਰੋਕ ਦਿੰਦਾ ਨਾ, ਇੰਨੇ ਬਹੁਤ ਸੀ ਯਾਰ। ਰੋਜ਼ ਮਾਵਾਂ ਬਿਲਕਦੀਆਂ ਨੇ, ਰੋਜ਼ ਚੌਦਾਂ ਪੰਦਰਾਂ ਟੀਕਾ ਲਾ ਕੇ ਮਰ ਜਾਂਦੇ ਆ ਬਾਈ। ਸਰਕਾਰ ਦਾ ਪੰਜਾਂ ਘੰਟਿਆਂ ਦਾ ਕੰਮ ਆ ਬਾਈ ਰੋਕਣਾ, ਬਾਹਲੀ ਵੱਡੀ ਗੱਲ ਨਹੀਂ। ਆ ਕਰੋਨੇ ਵੇਲੇ ਤਿੰਨ ਸਵਾ ਤਿੰਨ ਕਰੋੜ ਬੰਦਾ ਇੱਕ ਮਹੀਨਾ ਘਰਾਂ 'ਚ ਵਾੜੀ ਰੱਖਿਆ, ਕੁਚੜੀ ਨਹੀਂ ਫਰਕਣ ਦਿੱਤੀ। ਚਿੱਟਾ ਵੇਚਣ ਵਾਲੇ ਕਿੰਨੇ ਕੁ ਬੰਦੇ ਹੋਣੇ ਆ ਪੰਜਾਬ 'ਚ? ਲੱਖ ਦੋ ਲੱਖ ਬੰਦਾ ਮਸਾਂ ਆਉਣਾ। ਪਰ ਨਹੀਂ, ਕਿਉਂ? ਕਿਉਂਕਿ ਤੁਹਾਡੀਆਂ ਨਸਲਾਂ ਖਤਮ ਕਰਨੀਆਂ ਨੇ, ਤੁਹਾਡੀ ਜਵਾਨੀ ਤਬਾਹ ਕਰਨੀ ਆ।
ਚੰਗਾ ਲੱਗਿਆ ਪਿੰਡ ਵਾਲਾ ਸਾਥ ਦੇ ਦਿਓ। ਜ਼ਿੰਦਗੀ 'ਚ ਵਾਅਦਾ ਰਿਹਾ ਤੁਹਾਡੇ ਨਾਲ, ਨਾ ਦਬਣ ਵਾਲੇ, ਨਾ ਝੁਕਣ ਵਾਲੇ ਆ, ਨਾ ਵਿਕਣ ਵਾਲੇ ਆ। ਜੇ ਐਮਐਲਏ ਬਣਨਾ ਹੁੰਦਾ ਨਾ ਬਾਈ, ਤੁਸੀਂ ਇੰਨੇ ਬੰਦੇ ਖੜੇ ਹੋ, ਸਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ 'ਚ ਰੱਬ ਪ੍ਰਮਾਤਮਾ ਵਸਦਾ, ਬਾਈ ਚ ਐਮਐਲਏ ਬਣ ਜਾਂਦਾ। ਭਗਵੰਤ ਮਾਨ ਭਵਾਨੀਗੜ੍ਹ ਇਕੱਠੇ ਹੋ ਗਏ ਸੀ, ਮੈਂ, ਭਗਵੰਤ, ਜਗਦੀਪ ਤੇ ਸੁੱਖੀ। ਪੰਜ ਟਿਕਟਾਂ ਦਿੰਦਾ ਸੀ। ਮੈਂ ਕਿਹਾ ਨਹੀਂ ਬਾਈ, ਤੂੰ ਜਿੱਤਣਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਨਹੀਂ ਹੋਣੀ ਹੈ। ਜਿੱਤਦੇ ਕੇ ਹਾਰ ਕੇ ਮੂੰਹ ਇੱਧਰ ਹੀ ਰਹਿਣਾ। ਅੱਜ ਵੀ ਦੋਨੇ ਹੱਥੀਂ ਜ਼ੋਰ ਲਾਉਂਦੇ ਨੇ ਇਸ ਤਰ੍ਹਾਂ ਕਿ ਇਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀਆਂ ਕੋਲ ਵੋਟ ਹੁੰਦੀ ਆ, ਕਾਡਰ ਹੁੰਦਾ, ਢਾਂਚਾ ਬਣਿਆ ਹੁੰਦਾ, ਸਾਡੇ ਨਾਲ ਆਇਆ, ਸਾਡੇ ਨਾਲ ਆਇਆ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਪਾਉਣਾ, ਸੋਡਾ ਪਟਾ ਪਾਣਾ ਤੁਹਾਡੀ ਬੋਲੀ ਬੋਲਣੀ ਪੈਣੀ ਹੈ, ਕਿਰਦਾਰ ਨਹੀਂ ਮਾਰਨਾ, ਜਿੱਤ ਜਾਂ ਹਰ ਜਾ। ਪਰ ਵਾਅਦਾ ਰਿਹਾ, ਗੱਲ ਮੇਰੀ ਚੇਤੇ ਰੱਖਿਓ। ਬਾਲੇ ਇਹ ਗੱਲ ਕਹਿੰਦੇ ਆ ਕਿ ਕੱਲਾ ਯਾਰ ਕੀ ਕਰ ਦੂਗਾ, ਕੱਲਾ ਬੰਦਾ ਚਾਹ ਕੀ ਕਰੂਗਾ? ਕੱਲਾ ਹੀ ਲੜਿਆ ਹੁਣ ਤੱਕ ਬਾਈ। ਜੇ ਹਾਈਵੇ ਤੇ ਰੰਗ ਮਾਰੇ ਸੀ, ਉੱਤੇ ਪੰਜਾਬੀ ਲਿਖਾਤੀ। ਜੇ ਦੋ ਮਹੀਨੇ ਘੱਲ ਖੁਰਦ ਬੈਠਾ ਫਿਰੋਜ਼ਪੁਰ, ਪਚਾਸੀ ਕਿਲੋਮੀਟਰ ਦਾ ਏਰੀਆ ਲਫਾਫਾ ਨਹੀਂ ਪੈਣ ਦਿੱਤਾ। ਕਿਸਾਨੀ ਮੋਰਚੇ ਇੱਕ ਡਾਹ ਕੇ ਲੜਿਆ, ਲੱਖ ਰੁਪਇਆ ਸਿਰ ਤੇ ਇਨਾਮ ਸੀ ਦਿੱਲੀ ਪੁਲਿਸ ਦਾ। ਦੋ ਪਰਚੇ ਹੁਣ ਵੀ ਚੱਲਦੇ ਆ। ਇੱਥੋਂ ਕਾਫਲੇ ਬੰਨ ਬੰਨ ਤੋਰਦਾ ਰਿਹਾ ਦਿੱਲੀ ਵੱਲ ਨੂੰ। ਭਾਨੇ ਵਾਲੀ ਗੱਲ ਹਾਂ ਆ ਮੇਰੇ ਆ, ਮੈਂ ਲੋਕਾਂ ਦਾ ਧੰਨਵਾਦ ਵੀ ਇਸ ਗੱਲੋਂ ਕਰਦਾ, ਤੁਸੀਂ ਲੋਕਾਂ ਨੇ ਵੀ ਸਾਥ ਦਿੱਤਾ ਮੇਰਾ। ਐਸੇ ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ, ਉਹ ਚਿੱਟਾ ਵੇਚਣ ਦਾ, ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ 'ਚ, ਕਿ ਲੱਖਾ ਚਿੱਟਾ ਵੇਚਦਾ। ਜਿਹੜਾ ਬੰਦਾ ਦਸ ਸਾਲ ਤੋਂ ਪਾਣੀ, ਬੋਲੀ, ਕਿਸਾਨੀ ਧਰਤੀ ਲਈ ਲੜਦਾ ਰਿਹਾ ਹੋਵੇ, ਪਰਚਾ ਵੀ ਚਿੱਟਾ ਵੇਚਣ ਦਾ। ਕਾਰਨ ਕੀ? ਆਵਾਜ਼ ਦੱਬ ਦੇ ਉਹਦੀ। ਪਰ ਧੰਨਵਾਦ ਪੰਜਾਬ ਦੇ ਲੋਕਾਂ ਦਾ, ਇਹਨਾਂ ਲੋਕਾਂ ਨੇ ਮਹਾਰਾਜ ਕੱਟ ਕੀਤਾ ਸੀ, ਪਰਚਾ ਰੱਦ ਕਰਨਾ ਪਿਆ। ਆਪਣਾ ਸਾਥੀ ਭਾਨਾ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਸੀਆਈ ਲੈ ਕੇ ਚੱਕ ਕੇ ਲੁਧਿਆਣੇ, ਵੀਡੀਓ ਬਣਾ, ਬਰਫਾਂ ਲਟਾ। ਪਰ ਆਹੀ ਲੋਕਾਂ ਨੇ ਸੰਗਰੂਰ ਜਾਮ ਕੀਤਾ, ਭਾਨਾ ਰਿਹਾਅ ਕਰਨਾ ਪੈ ਗਿਆ। ਇਹ ਤੁਹਾਡੀ ਤਾਕਤ ਆ ਬਾਈ। ਸਮਾਂ ਮਾੜਾ ਆਉਣਾ, ਬਹੁਤ ਜ਼ਿਆਦਾ ਮਾੜਾ ਆਉਣਾ, ਇਕੱਠੇ ਹੋ ਜਾਓ ਬਾਈ। ਜ਼ਿੰਦਗੀ ਦਾ ਇੱਕੋ ਮਕਸਦ ਲੈ ਕੇ ਚੱਲਿਆ ਬਾਈ। ਦੋ ਵਾਰੀ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ। ਆ ਸਿਰ 'ਚ ਗੋਲੀ ਵੱਜ ਗਈ ਸੀ, ਇੱਥੇ ਆ ਗਈ। ਡਾਕਟਰ ਵੀ ਹੈਰਾਨ ਸੀ ਵੀ ਬਚ ਕਿਵੇਂ ਗਿਆ। ਰੀੜ੍ਹ ਦੀ ਹੱਡੀ ਕੋਲੇ ਵੱਜੀ, ਫਿਰ ਇੱਥੋਂ ਨਹੀਂ ਨਿਕਲ ਗਈ। ਅੱਠ ਫੇਰ ਵੱਜੀਆਂ ਢਿੱਡ 'ਚ। ਬਸ ਤੁਹਾਡੇ ਕੋਲ ਬੈਠਾ, ਉਹ ਰੱਬ ਦੇ ਰੰਗ ਨੇ ਕੋਈ। ਹੁਣ ਜ਼ਿੰਦਗੀ ਦਾ ਇੱਕੋ ਹੀ ਮਕਸਦ ਆ ਵੀ ਲੱਖਾ ਸਿਆਂ ਹੁਣ ਨੂੰ ਰਾਖ ਬਣ ਕੇ ਉੱਡਿਆ ਹੁੰਦਾ। ਤੇਰੀ ਵਿਰਾਸਤ, ਤੇਰੀ ਧਰਤੀ, ਤੇਰੀ ਬੋਲੀ, ਤੇਰੇ ਪਾਣੀ, ਤੇਰੇ ਯੋਧਿਆਂ ਨੇ, ਪੁਰਖਿਆਂ ਨੇ, ਵੱਡ ਵਡੇਰਿਆਂ ਨੇ ਆਪਣਾ ਖੂਨ ਡੋਲ੍ਹ ਕੇ ਇਤਿਹਾਸ ਸਿਰਜਿਆ। ਇਹ ਵਿਰਾਸਤ ਤੇਰੇ ਹਵਾਲੇ ਕਰਕੇ ਗਏ ਐ। ਇਹ ਵਿਰਾਸਤ ਤੂੰ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਹਵਾਲੇ ਕਰਕੇ ਜਾਣੀ ਹੈ। ਤੇਰਾ ਇਹ ਫਰਜ਼ ਹੈ, ਮੇਰਾ ਇਕੱਲੇ ਦਾ ਫਰਜ਼ ਨਹੀਂ, ਸਾਡਾ ਸਾਰਿਆਂ ਦਾ ਫਰਜ਼ ਹੈ।
ਆਪਾਂ ਆਪੋ ਆਪਣੀ ਬਾਟ ਮੁਕਾ ਕੇ ਦੁਨੀਆ ਤੋਂ ਤੁਰ ਜਾਣਾ ਬਾਈ, ਰਹਿਣਾ ਕਿਸੇ ਨੇ ਨਹੀਂ ਇੱਥੇ। ਸਾਡਾ ਫਰਜ਼ ਬਣਦਾ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਧਰਤੀ ਉਹਨਾਂ ਨੂੰ ਸੰਭਾਲ ਕੇ ਜਾਈਏ, ਇਹ ਵਿਰਾਸਤਾਂ, ਬੋਲੀਆਂ, ਇਤਿਹਾਸ ਨੂੰ ਸੰਭਾਲ ਕੇ ਜਾਈਏ। ਕੱਲੇ ਕੱਲੇ ਬੰਦੇ ਦੇ ਅੰਦਰ ਇਹ ਤੜਫੇ ਦਰਦ ਉੱਠਣਾ ਚਾਹੀਦਾ ਕਿ ਪੰਜਾਬ ਮੇਰਾ, ਮੈਂ ਲੜੂੰਗਾ, ਮੈਂ ਖੜੂੰਗਾ, ਮੈਂ ਸੰਘਰਸ਼ ਕਰੂੰਗਾ, ਮੈਂ ਛੱਡ ਕੇ ਨਹੀਂ ਭੱਜੂੰਗਾ। ਇਹ ਫੇਰ ਗੱਲ ਬਣਨੀ ਹੈ ਬਾਈ। ਚੰਗਾ ਲੱਗਿਆ ਫਿਰ ਸਾਥ ਦੇ ਦਿਓ। ਵਾਅਦਾ ਰਿਹਾ ਜ਼ਿੰਦਗੀ 'ਚ, ਜਿਹੜੀ ਆਵਾਜ਼ ਤੁਹਾਡੀਆਂ ਸੱਥਾਂ 'ਚ ਗੂੰਜੀ ਹੈ, ਤੁਹਾਡੇ ਪਿੰਡਾਂ 'ਚ ਗੂੰਜਦੀ ਹੈ, ਇਹ ਆਵਾਜ਼ ਤੁਹਾਡੀ ਪਾਰਲੀਮੈਂਟਾਂ 'ਚ ਵੀ ਗੂੰਜੂਗੀ। ਇਹ ਵਾਅਦਾ ਕਰਕੇ ਚੱਲਿਆ ਪਿੰਡ ਵਾਲਿਓ। ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ। ਜੁੜਨਾ ਚਾਹੁੰਦੇ ਹੋ ਤਾਂ ਜੁੜ ਜਿਓ ਬਾਈ, ਆਪਣਾ ਨਾਂ ਤੇ ਨੰਬਰ ਲਿਖਾ ਦਿਓ। ਆ ਮੁੰਡਾ ਆਦਾ ਬੈਠਾ ਤੁਹਾਡੇ ਕੋਲੇ, ਇਹਦੇ ਕੋਲ ਨਾਂ ਤੇ ਨੰਬਰ ਨੰਬਰ ਉਹ ਲਿਖਾਇਓ ਜਿਹਦੇ WhatsApp ਚੱਲਦਾ ਹੋਇਆ। ਧੰਨਵਾਦ ਸਾਰੀ ਸੰਗਤ ਦਾ, ਨਗਰ ਦਾ। ਸਾਥ ਦੇਣ ਨੂੰ ਤਿਆਰ ਹੈਗੇ ਹੋ ਕਿ ਨਹੀਂ? ਬਾਹਾਂ ਖੜੀਆਂ ਕਰੋ, ਦਿਲੋਂ ਕਰਿਓ। ਜਿਹੜਾ ਨਹੀਂ ਦੇਣ ਵਾਲਾ ਉਹ ਉਹ ਦੇਖ ਲਓ, ਥੱਲੇ ਰੱਖੋ, ਮੈਨੂੰ ਕੋਈ ਗੁੱਸਾ ਗਿਲਾ ਨਹੀਂ। ਕੱਲੀਆਂ ਬਾਹਾਂ ਖੜੀਆਂ ਕਰਕੇ ਮੈਨੂੰ ਭਰੋਸਾ ਦੇ ਦਿਓ ਵੀ ਹਾਂ ਤੇਰੇ ਨਾਲ ਹੈ। ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।